ਚੰਗਾ ਥਣ ਲੱਗਿਆ ਹੋਇਆ, ਹੱਥੀ ਚਵਾਈ ਤੁਸੀਂ ਆਰਾਮ ਨਾਲ ਕਰਨ ਵਾਲਾ ਥਣ ਆ। ਨਹੀਂ ਪਲੂਣ ਤਾਂ ਐਵੇਂ ਕਹਿ ਦਈਏ ਬਾਈ ਪਹਿਲੇ ਸੂਏ ਕਈ ਨਿੱਕੇ ਨਿੱਕੇ ਥਣ ਹੁੰਦੇ ਤੱਕ ਨਹੀਂ, ਤੁਹਾਨੂੰ ਦੋ ਵੱਛੀਆਂ ਮਿਲ ਜਾਣੀ।
ਹੂੰ ਨਾ
ਆਪ ਵੀ ਟੌਪ ਦੀ ਆ ਬਿਲਕੁਲ, ਪੂਰਾ ਰਿਕਾਰਡ ਬਾਈ ਕਹਿੰਦਾ ਆਪਣੇ ਕੋਲ ਹੈਗਾ।
ਐ ਕੋਈ ਬੰਦਾ ਛੋਟੀ ਛੋਟੀ ਨਾ ਮੰਨ ਕੇ ਆ ਜੇ ਵੀਰੇ।
ਜਦੋਂ
ਦੁੱਧ ਵੀਰੇ ਵੱਡੀ ਵੱਡੀ ਵੈੜ ਬਹੁਤ ਜ਼ਿਆਦੇ ਆ ਵੈੜ।
ਬਿਲਕੁਲ ਬਾਈ, ਉਹ ਦੱਸ
ਦੁੱਧ ਵੀਰੇ ਸੇਵਾ ਵਾਲਾ ਬੰਦਾ ਹੋਇਆ ਤੀਹ ਕਿਲੋ ਦੁੱਧ ਲੈ ਲੂਗਾ, ਨਹੀਂ ਨਾਰਮਲੀ ਸੇਵਾ ਵਾਲਾ ਬੰਦਾ ਵੀਰੇ ਪੱਚੀ ਕਿਲੋ ਦੁੱਧ ਮੰਨ ਕੇ ਲੈੜਾ ਬਾਈ।
ਜਿਹੜੇ ਹਿਸਾਬ ਨਾਲ ਕੁਆਲਿਟੀ ਆ ਨਿੱਗਰ, ਇਹ ਆਪਾਂ ਕਿੰਨੇ ਦੀ ਦੇਣੀ ਆ ਬਾਈ?
ਇਹ ਸਿਰਫ ਜਾਇਜ਼ ਮੁੱਲ ਵੈੜ ਨੇ ਵਿਕ ਵੀ ਜਾਣਾ, ਇੱਕ ਦਸ ਮੰਗ ਲਈ, ਇੱਕ ਵੀਹ ਮੰਗ ਲਈਏ ਤਾਂ ਵੀ ਵੈੜ ਵਿਕੂਗੀ, ਪਰ ਜਾਇਜ਼ ਮੁੱਲ ਇਹ ਸਿਰਫ
ਬਿਲਕੁਲ ਬਾਈ, ਹਜ਼ਾਰ ਦੀ ਤੁਹਾਨੂੰ ਇਹ ਮਿਲ ਜਾਣੀ ਆ। ਆਰਡਰ ਤੁਸੀਂ ਇੱਥੋਂ ਚੈੱਕ ਕਰਕੇ ਦੇਖ ਲਓ, ਬਰੀਡ ਚੈੱਕ ਕਰਕੇ।
ਦੂੰਗਾ ਬਸ ਅੱਧੇ ਅੱਧੇ ਘੰਟੇ ਦਾ ਗੈਪ ਹੀ ਇਹਨਾਂ ਦਾ।
ਇਹਦਾ ਸੂਆ ਬਾਈ।
ਇਹ ਵੀ ਵੀਰੇ ਦੂਜਾ ਸੂਆ ਵੈੜ ਸੂਈ ਓਰੀਜਨਲ ਨਜਾਇਜ਼ ਕਰ ਦਿੰਦੇ ਆ, ਪਰ ਆਪਾਂ ਜਾਇਜ਼ ਮੁੱਲ ਹੀ ਕਰਨਾ ਸਿਰਫ।
ਠੀਕ ਆ ਬਾਈ, ਸੋਹਣਾ ਬਣਾਇਆ ਹੋਇਆ ਵਾ।
ਲੇਵਾ ਦਾ ਬਾਹਲਾ ਨਜਾਇਜ਼ ਚੰਗਾ ਲੱਗਿਆ, ਬੋਲ ਦੀ ਚਵਾਈ ਹੋਈ ਆ ਵੀਰੇ ਤਿੰਨ ਚਾਰ ਕਿਲੋ ਦੀ ਇਹਦੀ।
ਅਵਤਾਰ ਕਿੰਨਾ ਦਾ ਸਹੀ ਪਿਛਲੇ?
ਜਾਣ ਦਿੱਤਾ ਵੀਰੇ ਵੀ ਤੇ ਗਲੈਕਸੀ ਸੀਮਨ ਦੀ ਵੱਛੀ ਇਹਦੇ ਮਗਰ।
ਠੀਕ ਆ ਬਾਈ,
ਆਪਾਂ ਵੀਰੇ ਆਪਾਂ ਬਿਨਾਂ ਫਾਲਤੂ ਆਪਾਂ ਕਹਿੰਦੇ ਨੀ ਹੁੰਦੇ, ਜਿਹੜਾ ਆਪਾਂ ਨੂੰ ਪਤਾ ਆਪਾਂ ਉਹ ਦੱਸ ਕੇ ਦੇਵਾਂਗੇ। ਇਹੋ ਜਿਹੀਆਂ ਵੈੜਾਂ ਦਾ ਵੀਰੇ ਲੱਖ ਲੱਖ ਸਵਾ ਸਵਾ ਲੱਖ ਮੰਗਦੇ ਆ ਲੋਕ।
ਪ੍ਰੋਮਾਈ ਨਹੀਂ ਬਾਕੀ। ਬਿਲਕੁਲ ਬਾਈ, ਹਨਾ।
ਹਾਂ ਮੰਡੀ।
ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਹੈ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਫੇਰ ਪਹੁੰਚਿਆ ਦੌਲਤ ਰਾਮ ਡੈਰੀ ਫਾਰਮ, ਪਿੰਡ ਬਰਗਾੜੀ, ਤਹਿਸੀਲ ਜੈਤੋ ਤੇ ਜ਼ਿਲ੍ਹਾ ਫਰੀਦਕੋਟ ਦੇ ਵਿੱਚ। ਚਾਰ ਤੋਂ ਪੰਜ ਨਗ ਇਸ ਵੀਡੀਓ ਦੇ ਵਿੱਚ ਸ਼ੂਟ ਕੀਤੇ ਆ। ਚਾਰ ਨਗ ਸੂਏ ਸਵਾਏ, ਇੱਕ ਨਗ ਜਿਹੜਾ ਸੂਣ ਵਾਲਾ। ਬਹੁਤ ਟੌਪ ਕਲਾਸ ਦੇ ਨਗ ਹੋਣਗੇ। ਜਾਣਕਾਰੀ ਸਾਰੀ ਅਵਤਾਰ ਤੋਂ ਲੈ ਕੇ ਦਊਂਗਾ। ਵੀਡੀਓ ਨੂੰ ਅਖੀਰ ਤੱਕ ਦੇਖ ਲਓ। ਜਾਨਵਰ ਨੂੰ ਖਰੀਦਣ ਤੋਂ ਪਹਿਲਾਂ ਤਸੱਲੀ ਤੁਸੀਂ ਕਰਨੀ ਹੈ, ਜਾਣਕਾਰੀ ਮੈਂ ਤੁਹਾਨੂੰ ਲੈ ਕੇ ਦੇਣਾ। ਅਵਤਾਰ, ਪਹਿਲਾਂ ਤਾਂ ਸਵਾਗਤ ਆ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ। ਅਵਤਾਰ, ਅੱਜ ਦੇ ਵੀ ਰੇਟ ਬਾਈ ਉਹੋ ਜਿਹੇ ਰਹਿਣਗੇ ਨਾ ਆਪਣੇ ਤਾਂ ਨਾ,
ਰੇਟ ਵੀਰੇ ਬਿਲਕੁਲ ਜਾਇਜ਼ ਵੀਰੇ, ਪਰ ਪਸ਼ੂ ਚੰਗਾ ਹੋਊਗਾ ਵੀਰੇ, ਜਿਹੜੀ ਗੱਲ ਆ ਵੀਰੇ।
ਦੁੱਧ ਵਾਲੇ ਅੰਗ ਹੋਣਗੇ ਬਾਈ, ਹਨਾ।
ਹਾਂ ਹਾਂ
ਗੱਲਬਾਤ ਆਪਾਂ ਪਹਿਲੀ ਤੋਂ ਸ਼ੁਰੂ ਕਰ ਲਈਏ ਬਾਈ, ਕੀ ਡਿਟੇਲ ਹੈ ਜੀ ਕਰਮ ਵਾਲੀ ਦੀ?
ਹਾਂਜੀ। ਇਹ ਦੂਜਾ ਸੂਆ ਵੈੜ ਸੂਈ ਆ ਵੀਰੇ, ਰਾਤੀ ਸੂਈ ਆ, ਜੇਰ ਜੂਰ ਪਾਤੀ ਆ ਕੰਪਲੀਟ ਨੇ।
ਠੀਕ ਆ ਬਾਈ, ਠੀਕ ਆ ਬਾਈ,
ਮਗਰੇ ਨੇ ਵੱਛੀ ਨੂੰ ਜਾਣ ਦਿੱਤਾ ਵੀਰੇ, ਵੀ ਤੇ ਗਲੈਕਸੀ ਸੀਮਨ ਦੀ ਵੱਛੀ ਇਹਦੇ ਮਗਰ।
ਠੀਕ ਆ ਬਾਈ,
ਆਪਾਂ ਵੀਰੇ ਆਪਾਂ ਬਿਨਾਂ ਫਾਲਤੂ ਆਪਾਂ ਕਹਿੰਦੇ ਨੀ ਹੁੰਦੇ, ਜਿਹੜਾ ਆਪਾਂ ਨੂੰ ਪਤਾ ਆਪਾਂ ਉਹ ਦੱਸ ਕੇ ਦੇਵਾਂਗੇ।
ਬਿਲਕੁਲ ਬਾਈ।
ਹਾਂ ਜੇਰ ਦੀ ਫੁੱਲ ਗਰੰਟੀ ਹੋਊਗੀ ਵੀਰੇ ਸਾਰੇ ਪਸ਼ੂਆਂ ਦੀ।
ਜੇਰ ਜੂਰ ਦੀ ਬਾਈ ਜਮਾ ਓਕੇ ਆ। ਠੀਕ ਆ ਬਾਈ, ਤੇ ਕਿੰਨਾ ਅੰਦਾਜ਼ਾ ਅਵਤਾਰ ਇਹ ਬਾਈ ਦੁੱਧ ਦੇ ਦੂ ਬਾਈ?
ਹਾਂ ਦੁੱਧ ਵੀਰੇ ਵੀਹ ਕਿਲੋ ਖਰਾ ਦੁੱਧ ਦਊਗੀ ਵੈੜ ਬੜੇ ਆਰਾਮ ਨਾਲ।
ਲਿਆ ਵੀ ਸੱਜਣਾ ਖੋਲ ਕਰ ਇਹਨੂੰ ਆਪਾਂ ਤੋੜ ਕੇ ਦਿਖਾਈਏ।
ਹਾਂ ਇੱਧਰ ਹੀ ਤੁਰ,
ਥਣ ਲੇਵਾ ਬਾਈ ਬਾਹਲਾ ਨਜਾਇਜ਼ ਚੰਗਾ ਲੱਗਾ।
ਕਹਿਣ ਦੀ ਲੋੜ ਹੀ ਨਹੀਂ ਵੀਰੇ, ਥਣ ਲੇਵਾ ਤਾਂ ਨਜਾਇਜ਼ ਹੀ ਚੰਗਾ ਲੱਗਾ ਵੈੜ ਨੂੰ।
ਹਾਂ, ਜੜਤੀ ਜੁੜਤੀ ਥਣਾਂ ਦੀ ਇੰਨੀ ਕੁ ਜ਼ਿਆਦਾ ਸੋਹਣੀ ਲੱਗੀ ਹੋਈ ਆ ਜਦੋਂ ਤੇ ਇੱਥੋਂ ਚੈੱਕ ਕਰੋ ਤੁਸੀਂ, ਬਹੁਤ ਜ਼ਿਆਦਾ ਸੋਹਣੀ ਜੜਤੀ ਲੱਗੀ ਹੋਈ ਆ।
ਹਾਂ ਬਹੁਤ ਜ਼ਿਆਦਾ ਨਜਾਇਜ਼ ਚੰਗੀ ਲੱਗੀ ਆ।
ਬਾਕੀ ਲੇਵਾ ਬਹੁਤ ਜ਼ਿਆਦਾ ਸੋਹਣਾ ਬਣਾਇਆ ਹੋਇਆ ਵਾ।
ਲੇਵਾ ਦਾ ਬਾਹਲਾ ਨਜਾਇਜ਼ ਚੰਗਾ ਲੱਗਿਆ, ਬੋਲ ਦੀ ਚਵਾਈ ਹੋਈ ਆ ਵੀਰੇ ਤਿੰਨ ਚਾਰ ਕਿਲੋ ਦੀ ਇਹਦੀ।
ਅਵਤਾਰ ਕਿੰਨਾ ਦਾ ਸਹੀ ਪਿਛਲੇ ਮਾਲਕਾਂ ਨੇ ਬਾਈ ਦੁੱਧ ਇਹਦਾ?
ਮਾਲਕ ਜਿਹੜਾ ਕੋ ਮਰਜ਼ੀ ਦੱਸੀ ਜਾਣ ਵੀਰੇ, ਪਰ ਵੀਹ ਕਿਲੋ ਦੁੱਧ ਦਊਗੀ ਬਾਈ।
ਠੀਕ ਆ ਬਾਈ, ਵੀਹ ਕਿਲੋ ਬਾਈ ਕਹਿੰਦਾ ਦੁੱਧ ਦੇ ਦੂ।
ਹਾਂ
ਅਗਲਾ ਚਾਹੇ ਬਾਈ ਜਦੋਂ ਬੈਠਾ ਕਹਿ ਹੀ ਦਿੰਦਾ ਵੀ ਇਹ ਇਹਨੇ ਇੰਨਾ ਦੁੱਧ ਦਿੱਤਾ ਹਨਾ, ਗਾਂ ਆਪਾਂ ਆਪਦੀ ਤਸੱਲੀ ਕਰਨੀ ਹੁੰਦੀ ਆ ਜਿਹੜਾ।
ਹਾਂ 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 ਆਪਣਾ ਵੀਰੇ ਪਸ਼ੂ ਗਵਾਹੀ ਭਰੂਗਾ, ਜਿਹੜੀ ਗੱਲ ਆ, ਇਹ ਨਹੀਂ ਗੱਲ ਕੋਈ।
ਬਿਲਕੁਲ ਬਾਈ ਹਨਾ। ਬਾਕੀ ਬਾਈ ਤੋਰੇ ਤਾਰੇ ਦੀ ਤੁਸੀਂ ਚੈੱਕ ਕਰ ਲਓ, ਇੱਕ ਨੰਬਰ ਸੋਹਣੀ ਆ, ਤੁਸੀਂ ਚੈੱਕ ਕਰਕੇ ਦੇਖੋ ਜਿਵੇਂ ਮੜਕ ਮੜਕ ਕੇ ਤੁਰਦੀ ਹੈ ਨਾ ਮੋੜ ਲਈ ਵੀਰੇ।
ਹਾਂ ਤੋਰੇ ਤਾਰੇ ਦੀ ਇੱਕ ਨੰਬਰ ਆ ਵੈੜ, ਫਸ ਫਸ ਤੁਰਦੀ ਆ ਵੈੜ, ਜਿਹੜੀ ਗੱਲ ਆ। ਹਾਂ ਹਾਂ ਮਗਰ ਇਹਦੇ ਵੀਰੇ ਵੱਛੀ ਅੱਜ ਵੀਰੇ ਪੰਦਰਾਂ ਵੀਹ ਹਜ਼ਾਰ ਦੀ ਵੱਛੀ ਇਹਦੇ ਮਗਰ, ਜਿਹੜੀ ਗੱਲ ਆ।
ਬਿਲਕੁਲ ਬਾਈ, ਜਿਹੜੇ ਜਿਹੜੇ ਰਿਕਾਰਡ ਦੀ ਇਹਦੇ ਮਗਰ ਬੱਚੀ ਆ ਬਾਈ ਕਹਿੰਦਾ ਪੰਦਰਾਂ ਤੋਂ ਵੀਹ ਹਜ਼ਾਰ ਦੀ ਤਾਂ ਇਹਦੀ ਬੱਚੀ, ਚਾਹੇ ਤੁਸੀਂ ਦੇਖ ਲਓ।
ਹਾਂ ਹਾਂ
ਬਾਕੀ ਥਣ ਥੁਣ ਬਾਹਲਾ ਜ਼ਿਆਦਾ ਚੰਗਾ ਨਜਾਇਜ਼ ਲੱਗਿਆ ਹੋਇਆ ਵਾ। ਕਿਹੜੇ ਸੀਮਨ ਦੀ ਬਾਈ ਬੱਚੀ ਇਹਦੀ?
ਵੱਛੀ ਇਹਦੇ ਗਲੈਕਸੀ ਸੀਮਨ ਦੀ ਵੱਛੀ ਹੈ ਵੀਰੇ ਮਗਰ ਇਹਦੇ।
ਗਲੈਕਸੀ ਸੀਮਨ ਦੀ ਬਾਈ ਕਹਿੰਦਾ ਇਹਦੇ ਮਗਰ ਬੱਚੀ ਆ।
ਹਾਂ
ਇਹਦੀ ਮਾਂ ਜਿਵੇਂ ਹੁਣ ਆਪਾਂ ਗੱਲਬਾਤ ਕਰੀਏ ਆਪ ਟੌਪ ਦੀ ਹੈਗਾ, ਬੱਚੇ ਨੇ ਵੀ ਬਾਈ ਟੌਪ ਕਲਾਸ ਦੀ ਬਣਨਾ ਹਨਾ, ਬਰੀਡ ਵਾਲੀ।
ਬਹੁਤ ਬਰੀਡ ਵਾਲੀ ਵੈੜ ਆ ਬਾਈ, ਆਪ ਵੀ ਵੈੜ।
ਮਗਰ ਬੱਚੀ ਬਾਈ ਵੀਹ ਕਿਲੋ ਦੁੱਧ। ਅਵਤਾਰ ਕਿੰਨੇ ਦੀ ਦੇਵਾਂਗੇ ਅੱਜ ਇਹ?
ਹਾਂਜੀ ਵੀਰੇ, ਲੋਕ ਵੀਰੇ ਵੱਛੀ ਕਰਕੇ ਦਾ ਮੁੱਲ ਨਜਾਇਜ਼ ਕਰ ਦਿੰਦੇ ਆ, ਪਰ ਆਪਾਂ ਜਾਇਜ਼ ਮੁੱਲ ਹੀ ਕਰਨਾ, ਸਿਰਫ ਸੱਤਰ ਹਜ਼ਾਰ ਦੀ ਦੇਣੀ ਆ, ਛੋਟ ਛੱਪਾ ਹੋਊਗਾ ਬਸ।
ਠੀਕ ਆ ਬਾਈ, ਸੱਤਰ ਹਜ਼ਾਰ ਦੇ ਵਿੱਚ ਤੁਹਾਨੂੰ ਟੌਪ ਦੇ ਦੋ ਨਗੀਨੇ ਮਿਲ ਜਾਣੇ ਆ। ਇੱਕ ਤਾਂ ਇਹ ਆਪ ਪੂਰੀ ਚੰਗੀ ਆ, ਤੁਸੀਂ ਚੈੱਕ ਕਰ ਲਓ।
ਲੇਵਾ ਲੱਖ ਵਾਲਾ ਜਨਾ ਚੱਕੀ ਫਿਰਦੀ ਆ।
ਬਿਲਕੁਲ ਬਾਈ, ਕਹਿਣ ਦੀ ਗੱਲ ਨਹੀਂ, ਤੇ ਮਗਰ ਦੇ ਟੌਪ ਕਲਾਸ ਦੀ ਬਾਈ ਕਹਿੰਦਾ ਆਹ ਬੱਚੀ ਆ ਗਲੈਕਸੀ ਸੀਮਨ ਦੀ।
ਹਾਂ, ਚਵਾਈ ਚੂਈ ਦੀ ਗਰੰਟੀ ਹੋਊਗੀ ਵੀਰੇ, ਬੰਦਾ ਜਿੱਥੇ ਮਰਜ਼ੀ ਬੈਠਾ ਮੰਗਾ ਲੇ।
ਬਿਲਕੁਲ ਬਾਈ, ਤੇ ਗੱਲਬਾਤ ਹੁਣ ਆਪਾਂ ਕਰੀਏ ਅਵਤਾਰ ਅਗਲੀ ਦੀ ਹਨਾ।
ਹਾਂ
ਇਹ ਵੀ ਸੂਇਆ ਸੋਇਆ ਨਾਗਾ ਹਨਾ, ਇਹ ਵੀ ਬਾਈ ਨਾਲ ਹੀ ਮੈਨੂੰ ਲੱਗਦਾ ਇਕੱਠੀਆਂ ਹੀ ਸੂਈਆਂ ਹਨਾ ਇਹ।
ਹਾਂਜੀ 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 ਸਾਰੀਆਂ ਵੀਰੇ ਇਕੱਠੀਆਂ ਹੀ ਸੂਈਆਂ ਵਹਿੜਾਂ।
ਠੀਕ ਆ ਬਾਈ, ਤੇ ਇਹਦੇ ਮਗਰ ਕੀ ਆ ਬੱਚਾ ਬਾਈ?
ਹਾਂ, ਇਹਦੇ ਮਗਰ ਵੀਰੇ ਵੱਛਾ, ਅੱਗੜ ਪਿਛੜੀ ਸੂੰਗਾ, ਬਸ ਅੱਧੇ ਅੱਧੇ ਘੰਟੇ ਦਾ ਗੈਪ ਹੀ ਇਹਨਾਂ ਦਾ।
ਠੀਕ ਆ ਬਾਈ, ਇਹਦਾ ਸੂਆ ਬਾਈ।
ਇਹ ਵੀ ਵੀਰੇ ਦੂਜਾ ਸੂਆ ਵਹਿੜ ਸੂਈ ਰੀਜਨਲ, ਵਜਨ ਵਜੂਦ ਤੇ ਕੱਦ ਵਹਿੜ ਦੀ ਕੋਈ ਕਮੀ ਨਹੀਂ ਹੈਗੀ ਵਹਿੜ ਤੇ।
ਠੀਕ ਆ ਬਾਈ, ਕਹਿਣ ਦੀ ਲੋੜ ਹੀ ਨਹੀਂ ਬਾਈ, ਉਹ ਦਿਖਾ ਰਹੀ ਹੈ ਹਨਾ, ਬਹੁਤ ਜ਼ਿਆਦਾ ਸੋਹਣਾ ਥਣ ਲੱਗਿਆ ਹੋਇਆ।
ਹਾਂ ਹਾਂ ਥਣ ਵੀ ਨਜਾਇਜ਼ ਚੰਗਾ ਲੱਗਾ ਵਹਿੜ ਨੂੰ। ਹਾਂ,
ਬਾਕੀ ਜੇ ਗੱਲਬਾਤ ਕਰੀਏ ਟੌਪ ਟੂਪ ਲਾਈਨ ਦੀ, ਬਾਹਲੀ ਜ਼ਿਆਦਾ ਨਜਾਇਜ਼ ਚੰਗੀ ਹੈ।
ਬਹੁਤ ਜ਼ਿਆਦਾ ਚੰਗੀ ਆ ਵੀਰੇ, ਉੱਤੋਂ ਐਨ ਆਊਗੀ ਕਿ ਢੂਈ ਚੱਕਦੀ ਹੋਊਗੀ, ਐ ਨਾ ਹੋਊਗਾ ਜਮਾਂ ਵੀ।
ਬਿਲਕੁਲ ਬਾਈ ਹਨਾ, ਲਿਆ ਅਵਤਾਰ ਇਹਨੂੰ ਆਪਾਂ ਤੋਰੀਏ, ਕੋਈ ਸੂਆ ਨਹੀਂ ਇਹਨੇ ਸੱਜਣੋਂ ਮੰਨਿਆ, ਆਰਾਮ ਨਾਲ ਗਾਲੀ ਕਰੀ ਜਾਂਦੀ ਹੈ, ਤੁਸੀਂ ਚੈੱਕ ਕਰਕੇ ਦੇਖ ਲਓ।
ਹਾਂ, ਆਪਾਂ ਨੀ ਇਹ ਗੱਲ ਕਹਿੰਦੇ ਵੀਰੇ ਪਸ਼ੂ ਬੰਦਾ ਘੁੰਮ ਕੇ ਲੈ ਲੇ, ਪਰ ਪਸ਼ੂ ਨੂੰ ਵੀਰੇ ਮਿਲਾ ਕੇ ਲੈ ਲੇ, ਜਿਹੜੀ ਗੱਲ ਆਖਿਆ ਆਸੇ ਪਾਸੋਂ ਘੁੰਮ ਕੇ ਲੈ ਲੇ।
ਬਿਲਕੁਲ ਬਾਈ, ਚੰਗਾ ਜਾਨਵਰ ਹੋਊਗਾ ਬਾਈ ਤੇ ਰੇਟ ਉਹਦਾ ਬਾਈ ਚੰਗਾ ਹੀ ਹੋਊਗਾ, ਪਰ ਫੇਰ ਵੀ ਆਪਾਂ ਜਾਇਜ਼ ਦੇਈ ਜਾਂਦੇ ਹਨਾ।
ਹਾਂ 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 ਬਿਲਕੁਲ, ਅਗਲਾ ਵੀਰੇ ਰੇਟ ਵੇਖ ਲੈਂਦਾ, ਪਸ਼ੂ ਨਹੀਂ ਵੇਂਦਾ ਅਗਲਾ।
ਬਿਲਕੁਲ ਬਾਈ, ਅਵਤਾਰ ਜਿਹੜੇ ਹਿਸਾਬ ਨਾਲ ਇਹਦਾ ਆਰਡਰ ਆ ਹਨਾ, ਥਣ ਲੱਗਿਆ ਹੋਇਆ ਵਾ, ਕੁਆਲਿਟੀ ਦੇ ਵਿੱਚ ਆ, ਕੀ ਅੰਦਾਜ਼ਾ ਕਹਿੰਦਾ ਤੇਰਾ ਬਾਈ ਇਹ ਕਿੰਨਾ ਦੁੱਧ ਪਿਆਊ ਕਰਮ ਵਾਲੀ?
ਹਾਂਜੀ ਹਾਂਜੀ ਹੂੰ ਹੂੰ ਮਾਲਕਾਂ ਕੋਲੋਂ ਜਿਹੜਾ ਕੋਲੋਂ ਆਪਾਂ ਲਈ ਆ ਵੀਰੇ, ਉਹਨੇ ਪੱਚੀ ਛੱਬੀ ਕਿਲੋ ਦੁੱਧ ਦੱਸਿਆ ਹੈਗਾ, ਪਰ ਨਾਰਮਲੀ ਵੀਰੇ ਚੌਵੀ ਤੇਈ ਚੌਵੀ ਤੇਈ ਚੌਵੀ ਕਿਲੋ ਖਰਾ ਦੁੱਧ ਦਊਗੀ ਬਾਈ।
ਬਿਲਕੁਲ ਬਾਈ, ਦੇਣ ਦਾ ਬਾਈ ਹੱਕ ਵੀ ਆ।
ਇਹੋ ਜੀ ਗਾਂ ਦਾ ਦਿੱਤਾ ਫਿਰ ਤਾਂ ਫਿੜੇ ਲਾਂ ਤਾਂ ਬਾਈ ਯਾਰ ਗਾਂ ਦੇ।
ਬਿਲਕੁਲ ਬਾਈ ਹਨਾ, ਬਾਕੀ ਗਾਂ ਅਗਲੇ ਦੀ ਸਾਂਭ ਸੰਭਾਲ ਵਾਤਾਵਰਨ।
ਹਾਂ, ਥਣ ਵੇਲਾ ਕਿੱਡਾ ਨਜਾਇਜ਼ ਚੰਗਾ ਲੱਗਾ ਵੈੜ ਨੂੰ, ਨਾਲੇ ਹਾਂ ਚੌੜੀ ਵੇਲਾ ਕਿੱਡੀ ਆ, ਭੈਣ ਹਾਥੀ ਹਾਥੀ ਵਰਗੀ ਗਾਂ,
ਬਿਲਕੁਲ ਬਾਈ, ਮੋੜੀ ਕਰਾ ਸੱਜਣਾ ਇਹ। ਹਾਂ, ਇੱਥੋਂ ਤੁਸੀਂ ਚੈੱਕ ਕਰ ਲਓ। ਬਾਕੀ ਹੋਰ ਗੱਲ ਆ ਯਾਰ, ਜਾਨ ਚ ਬਹੁਤ ਆ।
ਬਾਹਲੀ ਨਜਾਇਜ਼ ਜਾਨ ਚ ਵੀਰੇ ਵੈੜ।
ਹਾਂ, ਜਾਨ ਚ ਆ, ਥਣ ਸੋਹਣਾ ਲੱਗਿਆ ਹੋਇਆ ਵਾ।
ਹਾਂ ਹੌਲੀ,
ਤੁਸੀਂ ਬਹੁਤ ਜ਼ਿਆਦਾ ਚੰਗਾ ਆਰਡਰ ਕਰਮ ਵਾਲੀ ਸਾਂਭੀ ਫਿਰਦੀ ਹੈ। ਬਾਕੀ ਦੁੱਧ ਵਾਲਾ ਅੰਗ ਆ, ਭਾਰੀ ਆ ਹਨਾ ਅਵਤਾਰ, ਨਿੱਗਰ।
ਹਾਂ ਪੂਰੀ ਨਿੱਗਰ ਨਰੋਈ ਵੈੜ ਆ ਬਾਈ।
ਇਹ ਆਪਾਂ ਕਿੰਨੇ ਦੀ ਦੇਣੀ ਆ ਬਾਈ?
ਇਹ ਸਿਰਫ ਜਾਇਜ਼ ਮੁੱਲ ਵੀਰੇ ਬਿਆਸੀ ਹਜ਼ਾਰ ਦੀ ਦੇਣੀ ਆਪਾਂ।
ਬਿਆਸੀ ਹਜ਼ਾਰ ਦੀ ਬਾਈ ਕਹਿੰਦਾ ਇਹ ਆਪਾਂ ਦੇਣੀ ਆ।
ਹਾਂ,
ਪਰ ਬਾਈ ਕਹਿੰਦਾ ਆਪਣੇ ਜਾਨਵਰਾਂ ਦੀ ਕੁਆਲਿਟੀ ਹੋਰ ਵੀ ਜਿੱਥੇ ਤੁਸੀਂ ਜਾਂਦੇ ਹੋ, ਚਾਹੇ ਚਾਰ ਫਾਰਮ ਪੰਜ ਫਾਰਮ ਘੁੰਮ ਕੇ ਦੇਖ ਲਿਓ, ਕੁਆਲਿਟੀ ਦੇ ਵਿੱਚ ਕੋਈ ਵੀ ਕੰਪਰੋਮਾਈਜ਼ ਨਹੀਂ ਬਾਕੀ।
ਘੁੰਮ ਕੇ ਆ ਜੀ ਆਪਣੇ ਕੋਲ ਵੀਰੇ ਜਿਹੜੀ ਗੱਲ ਆ। ਹਾਂ, ਇਹੋ ਜਿਹੀਆਂ ਵੈੜਾਂ ਦਾ ਵੀਰੇ ਲੱਖ ਲੱਖ ਸਵਾ ਸਵਾ ਲੱਖ ਮੰਗਦੇ ਆ ਲੋਕ।
ਬਿਲਕੁਲ ਬਾਈ ਹਨਾ,
ਹਾਂ, ਮੰਡੀਆਂ ਤੇ ਜਾਂਦੇ ਨਾ ਪਤਾ ਲੱਗਦਾ ਵੀਰੇ ਕੀ ਕੀ ਮੁੱਲ ਮੰਗਦੇ ਆ ਲੋਕ, ਆਪਣੇ ਦਾ ਮੁੱਲ ਬਿਲਕੁਲ ਜਾਇਜ਼ ਹੀ ਹੁੰਦੇ ਆ।
ਬਿਲਕੁਲ ਬਾਈ ਆ ਤੁਸੀਂ ਬਿਲਕੁਲ ਬਾਈ।
ਹਾਂ
ਗੱਲਬਾਤ ਕਰੀਏ ਆਪਾਂ ਅਗਲੇ ਨਗੀਨੇ ਦੀ ਬਾਈ ਹਨਾ, ਇਹਦੀ ਕੀ ਡਿਟੇਲ ਆ ਸੱਜਣਾ?
ਹਾਂਜੀ ਹਾਂਜੀ ਪਲੂਣ ਵੱਛੀ ਆ ਵੀਰੇ, ਮੂੰਹੋਂ ਚਾਰ ਦੰਦ ਵੈੜ ਆ, ਫਾਰਮ ਦੀ ਵੈੜ ਆ ਵੀਰੇ।
ਠੀਕ ਆ ਬਾਈ, ਠੀਕ ਆ ਬਾਈ। ਕੱਦ ਕੁੱਦ ਬਾਈ ਬਾਹਲਾ ਨਜਾਇਜ਼ ਚੰਗਾ ਯਾਰ ਹਨਾ।
ਕੱਦ ਤਾਂ ਵੀਰੇ ਨਜਾਇਜ਼ ਹੀ ਆ ਵੀਰੇ ਵੈੜ ਦਾ, ਜਿਹੜੀ ਗੱਲ ਆ।
ਹਾਂ, ਬਾਕੀ ਆਰਡਰ ਦੀ ਕੁਆਲਿਟੀ ਤੁਸੀਂ ਇੱਥੋਂ ਚੈੱਕ ਕਰਕੇ ਦੇਖੋ, ਬਹੁਤ ਜ਼ਿਆਦਾ ਚੰਗੀ ਹੈ। ਇਹਨੇ ਬੱਚਾ ਦਿੱਤਾ ਬਾਈ ਮਗਰ ਬੱਚੀ।
ਇਹਦੇ ਮਗਰ ਵੀਰੇ ਵੱਛੀ ਆ, ਇਹ ਆਪ ਹੈਗੀ ਚਾਲੀ ਇੱਕ ਸੌ ਵੀਹ ਦੀ ਆਪ ਆ ਇਹ, ਤੇ ਇਹਦੇ ਮਗਰ ਲੱਗਿਆ ਵੀਰੇ ਚਾਲੀ ਇੱਕ ਸੌ ਬੱਤੀ ਦੀ ਵੱਛੀ ਆ ਵੀਰੇ, ਇਹਦੇ ਮਗਰ ਸੜਸਠ ਸੀਮਨ ਦੀ ਆ।
ਠੀਕ ਆ ਬਾਈ, ਜਿਹੜੀ ਆ ਬੱਚੀ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ, ਇਹ ਇਹਨੇ ਬੱਚੀ ਨੂੰ ਜਨਮ ਦਿੱਤਾ, ਬਹੁਤ ਜ਼ਿਆਦਾ ਟੌਪ ਦੀ ਆਪ ਵੀ ਆ ਤੇ ਹਾਂ ਬਿਲਕੁਲ ਬਾਈ ਹਨਾ।
ਹਾਂ, ਕਹਿਣ ਦੀ ਲੋੜ ਹੀ ਨਹੀਂ ਵੀਰੇ, ਬਹੁਤ ਜ਼ਿਆਦਾ ਟੌਪ ਦੀ ਵੈੜ ਆ। ਕੱਦ ਵੀ ਵਿਖਾ ਦੇ ਵੀਰੇ, ਐਂ ਕਿੱਡਾ ਕੱਦ ਲੱਗਾ ਵੈੜ ਨੂੰ, ਵੇਖ
ਹਾਂ, ਤੁਸੀਂ ਇੱਥੋਂ ਚੈੱਕ ਕਰਕੇ ਦੇਖੋ ਬਾਈ, ਬਹੁਤ ਜ਼ਿਆਦਾ ਚੰਗੀ ਹਾਈਟ ਆ। ਬਾਕੀ ਕੀ ਆ ਹਾਂ, ਬੱਚੀ ਵੀ ਚੰਗੀ ਦਿੱਤੀ ਆ।
ਵੱਛੀ ਬਹੁਤ ਨਜਾਇਜ਼ ਚੰਗੀ ਮਗਰ ਇਹਦੇ।
ਲਿਆ ਬਾਈ ਤੋਰੀ ਕਰਾ ਇਹਨੂੰ।
ਹਾਂ ਤੋਰ ਦੇ।
ਬਾਕੀ ਆਰਡਰ ਦੀ ਕੁਆਲਿਟੀ ਤੁਸੀਂ ਇੱਥੋਂ ਚੈੱਕ ਕਰਕੇ ਦੇਖੋ, ਬਹੁਤ ਜ਼ਿਆਦਾ ਟੌਪ ਦੀ ਆ, ਫੇਸ ਤੋਂ ਲੈ ਕੇ ਐਂਡ ਤੱਕ ਕਹਿਣ ਦੀਆਂ ਗੱਲਾਂ ਨਹੀਂ ਆ। ਗੁਲਾਬੀ ਥਣ ਲੱਗਿਆ ਹੋਇਆ ਤੇ ਥਣ ਵੀ ਕੋਈ ਨਿੱਕਾ ਚੁੰਡੀ ਵਾਲਾ ਨਹੀਂ, ਪੂਰਾ ਚੰਗਾ ਚੰਗਾ ਥਣ ਲੱਗਿਆ ਹੋਇਆ।
ਦੁੱਧ ਵਾਲਾ ਥਣ ਲੱਗਿਆ ਵੀਰੇ ਵੱਛੀ ਨੂੰ।
ਹੱਥੀ ਚਵਾਈ ਤੁਸੀਂ ਆਰਾਮ ਨਾਲ ਕਰਨ ਵਾਲਾ ਥਣਾ ਨਹੀਂ, ਪਲੂਣ ਤਾਂ ਐਵੇਂ ਕਹਿ ਦਈਏ ਬਾਈ ਪਹਿਲੇ ਸੂਏ ਕਈ ਨਿੱਕੇ ਨਿੱਕੇ ਥਣ ਹੁੰਦੇ, ਟੱਕਰਾਂ ਹੀ ਅੰਬਰ।
ਹੂੰ ਨਾ ਨਾ ਇਹਦਾ ਬਾਹਲਾ ਨਜਾਇਜ਼ ਚੰਗਾ ਬਾਈ, ਜਿੰਨਾ ਥਣ ਛੋਟਾ ਹੋਊਗਾ ਉਨਾ ਹੀ ਛੇਤੀ ਦੁੱਧ ਦਿੰਦਾ ਜਾਨਵਰ ਬੱਚਾ।
ਹਾਂ ਬਿਲਕੁਲ ਬਾਈ, ਆਹ ਤੁਸੀਂ ਚੈੱਕ ਕਰਕੇ ਦੇਖ ਲਓ ਤੁਸੀਂ, ਚਾਹੇ ਹੱਥੀ ਚੋਲਿਓ।
ਹਜੇ ਤਾਂ ਇਹਨੇ ਵਧਣਾ ਫੁੱਲਣਾ, ਕੱਦ ਕਾਠ ਦਾ ਪਤਾ ਨਹੀਂ ਕਿੰਨਾ ਕਰ ਜਾਣਾ ਬੱਚੀ ਨੇ ਹਜੇ।
ਹਾਂ, ਆਹ ਤੁਸੀਂ ਚੈੱਕ ਕਰਕੇ ਸੱਜਣੋ ਦੇਖੋ।
ਉਹ ਹੌਲੀ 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 ਆ,
ਬਾਕੀ ਸੋਹਣੀ ਆ, ਵੱਡੀ ਆ ਬਾਈ ਹਨਾ।
ਵੱਡੀ ਤਾਂ ਨਜਾਇਜ਼ ਹੀ ਆ ਬਾਈ ਵੈੜ।
ਬਿਲਕੁਲ ਬਾਈ ਹਨਾ, ਤੁਸੀਂ ਇੱਥੋਂ ਚੈੱਕ ਕਰੋ।
ਹਾਂ ਹਜੇ ਖੁੱਲੀ ਆਈ ਆ ਵੈੜ ਨੂੰ, ਤੁਰਨਾ ਤੁਰਨਾ ਘੱਟ ਹੀ ਆਉਂਦਾ ਹਜੇ, ਤੁਰਨਾ ਨਹੀਂ ਆਉਂਦਾ ਵੈੜ ਨੂੰ ਹਜੇ।
ਮੋੜ ਲਈ ਬਾਈ ਇਹ, ਹਾਂ ਖੁੱਲੀ ਆਈ ਕਰਕੇ ਥੋੜਾ ਜਿਹਾ ਜਿਵੇਂ ਰੱਸੇ ਨਾਲ ਤੁਰਨ। ਹਾਂ, ਆਹ ਤੁਸੀਂ ਚੈੱਕ ਕਰੋ, ਬੇਲ ਲੈਂਥ ਬਹੁਤ ਜ਼ਿਆਦਾ ਚੰਗੀ ਆ। ਇਹਦੇ ਮਗਰ ਵੀ ਬੱਛੀ ਆ ਬਾਈ, ਉਹ ਵੀ ਚੰਗੇ ਸੀਮਨ ਦੀ ਆ ਹਨਾ।
ਵੱਛੀ ਆ ਬਹੁਤ ਜ਼ਿਆਦਾ ਚੰਗੇ ਟੀਕੇ ਦੀ ਵੱਛੀ
ਅੰਦਾਜ਼ਾ ਅਵਤਾਰ ਕਿੰਨਾ ਦੁੱਧ ਤੈਨੂੰ ਲੱਗਦਾ ਵੀ ਪਿਆਊ ਬਾਈ ਇਹ?
ਬਾਈ। ਪਾਸੇ ਹੁੰਦੀ ਤਾਂ ਵੈੜ ਤੀਹ ਬੱਤੀ ਕਿਲੋ ਦੀ ਬਾਈ ਭਰਾਉਂਦੀ, ਪਰ ਪੱਚੀ ਕਿਲੋ ਤੋਂ ਵੈੜ ਖਰਾ ਦੁੱਧ ਦਊਗੀ।
ਪੱਚੀ ਕਿਲੋ ਬਾਈ ਕਹਿੰਦਾ ਖਰਾ ਦੁੱਧ ਇਹ ਦੇਊਗੀ, ਜਿਹੜੇ ਹਿਸਾਬ ਨਾਲ ਬਰੀਡ ਆ।
ਹਾਂ
ਮਗਰ ਵੀ ਬੱਛੀ, ਆਪ ਵੀ ਚੰਗੇ ਰਿਕਾਰਡ ਵਾਲੀ, ਬੱਛੀ ਦਾ ਵੀ ਰਿਕਾਰਡ ਚੰਗਾ ਬਾਈ, ਮਹਿੰਗੀ ਹੋਊਗੀ।
ਮਹਿੰਗੀ ਤਾਂ ਵੀਰੇ ਜਿੰਨੀ ਮਰਜ਼ੀ ਵੇਚ ਲਈਏ, ਵੈੜ ਨੇ ਵਿਕ ਵੀ ਜਾਣਾ। ਇੱਕ ਦਸ ਮੰਗ ਲਈਏ, ਇੱਕ ਵੀਹ ਮੰਗ ਲਈਏ ਤਾਂ ਵੀ ਵੈੜ ਵਿਕੂਗੀ, ਪਰ ਜਾਇਜ਼ ਮੁੱਲ ਸਿਰਫ ਨੱਬੇ ਹਜ਼ਾਰ ਦੀ ਵੱਛੀ ਦੇਣੀ ਆ।
ਬਿਲਕੁਲ ਬਾਈ। ਲਓ ਵੀ ਮਿੱਤਰੋ, ਸਿਰਫ ਨੱਬੇ ਹਜ਼ਾਰ ਦੀ ਇੱਕ ਨਹੀਂ, ਤੁਹਾਨੂੰ ਦੋ ਬੱਛੀਆਂ ਮਿਲ ਜਾਣੀਆਂ। ਆਪ ਵੀ ਟੌਪ ਦੀ ਆ, ਬਿਲਕੁਲ ਪੂਰਾ ਰਿਕਾਰਡ ਬਾਈ ਕਹਿੰਦਾ ਆਪਣੇ ਕੋਲ ਹੈਗਾ।
ਐ ਕੋਈ ਬੰਦਾ ਛੋਟੀ ਛੋਟੀ ਨਾ ਮੰਨ ਗਿਆ ਜੇ ਵੀਰੇ, ਜਿਹੜੀ ਗੱਲ ਆ।
ਬਿਲਕੁਲ ਬਾਈ, ਇੱਥੋਂ ਤੁਸੀਂ ਇਹਦੀ ਹਾਈਟ ਚੈੱਕ ਕਰਕੇ ਦੇਖੋ।
ਹਾਂ ਹਾਥੀ 'ਚ ਨਹੀਂ ਵੈੜ ਆਉਂਦੀ ਬਾਈ, ਇਹ ਚੀਜ਼ ਦੀ ਆਪਣੀ ਗਰੰਟੀ ਹੋਊਗੀ।
ਬਿਲਕੁਲ ਬਾਈ, ਮਗਰ ਇਹਦੇ ਆਹ ਟੌਪ ਦੇ ਰਿਕਾਰਡ ਵਾਲੀ ਬੱਛੀ ਆ, ਥਣ
ਹਾਂ ਆਰਡਰ ਵੇਲਾ ਲੱਗਿਆ ਵੀਰੇ, ਦਸ ਵਜੇ ਬੰਦਾ ਚੋਲੇ ਵੀਰੇ, ਲੇਵਾ ਨਾ ਤੋੜੂਗੀ ਬੱਚੀ।
ਮੈਂ ਕਹਿੰਦਾ ਬਾਈ ਕਹਿਣ ਦੀ ਗੱਲ ਹੀ ਨਹੀਂ ਕੋਈ ਹਨਾ।
ਹਾਂ ਜਿਹੜੀ ਗੱਲ ਆ।
ਗੱਲ ਕਰੀਏ ਆਪਾਂ ਅਵਤਾਰ ਅਗਲੀ ਦੀ ਬਾਈ, ਚਾਰ ਨੰਬਰ ਵਾਲੀ ਦੀ, ਇਹਦੀ ਕੀ ਡਿਟੇਲ ਆ?
ਹਾਂਜੀ ਹਾਂਜੀ ਇਹ ਵੀਰੇ ਦੂਜਾ ਸੂਆ ਵੈੜ ਸੁੰਦੀ ਆ ਵੀਰੇ।
ਠੀਕ ਆ ਬਾਈ,
ਹਾਂ ਦਿਨ ਇਹਦੇ ਵੀਰੇ ਸੱਤ ਤੋਂ ਅੱਠ ਦਿਨ ਵੈੜ ਦੇ ਪਏ ਆ ਹਜੇ।
ਠੀਕ ਆ ਬਾਈ,
ਹਾਂ ਬਾਨਾ ਬੁੰਨਾ ਬਹੁਤ ਜ਼ਿਆਦਾ ਆ ਵੈੜ ਨੇ ਹਜੇ।
ਬਿਲਕੁਲ ਬਾਈ।
ਹਾਂ ਇਹ ਠੰਡੀ ਮਿੱਠੀ ਬਹੁਤ ਜ਼ਿਆਦਾ ਆ ਵੈੜ, ਜਿਵੇਂ ਮਰਜ਼ੀ ਬੈਠਾ ਵੇਖ ਲੇਵਾ ਵਿਖਾਈ ਵੀਰੇ ਕੀ ਚੀਜ਼ ਚੱਲੇ।
ਲਿਆ ਬਾਈ ਖੋਲੀ ਕਰਨ ਸੱਜਣਾਂ ਨੂੰ ਵੀ ਚੈੱਕ ਕਰਾਈਏ ਆਪਾਂ। ਹਾਂ, ਬਾਕੀ ਥਣ ਦੀ ਕੁਆਲਿਟੀ ਬਹੁਤ ਚੰਗੀ ਆ, ਆਰਡਰ ਫਿਕਸ ਆ ਬਾਈ। ਹਾਂ, ਚੈੱਕ ਕਰੋ ਕਰੋ ਤੁਸੀਂ। ਬਾਕੀ ਬਰੀਡ ਦੇ ਵਿੱਚ ਸੋਹਣੀ ਆ, ਫੇਸ ਤੁਸੀਂ ਚੈੱਕ ਕਰਕੇ ਦੇਖ ਲਓ, ਐਂਡ ਤੱਕ ਪੂਰੀ ਐਨ ਜਾਣ ਵਾਲੀ ਆ। ਤੇ ਆਹ ਚੈੱਕ ਕਰੋ, ਬਹੁਤ ਜ਼ਿਆਦਾ ਚੰਗਾ ਲੇਵਾ ਲੱਗਿਆ ਹੋਇਆ ਵਾ। ਬਾਕੀ ਰੰਗ ਪ੍ਰਿੰਟ ਬਹੁਤ ਸੋਹਣਾ ਬਾਈ ਹਨਾ।
ਸਹੀ
ਅਵਤਾਰ ਕੀ ਦੱਸਿਆ ਬਈ ਮਾਲਕਾਂ ਨੇ ਇਹਦਾ ਪਿਛਲੇ ਸੂਏ ਦਾ ਸੱਜਣਾ?
ਦੁੱਧ ਵੀਰੇ ਬੜੇ ਆਰਾਮ ਨਾਲ ਵੀਰੇ, ਜਿਵੇਂ ਵੈੜ ਦੀ ਕੁਆਲਿਟੀ ਆ ਵੈੜ ਦੀ, ਦੁੱਧ ਵੀਹ ਤੋਂ ਬਾਹਰ ਬੜੇ ਆਰਾਮ ਨਾਲ ਵੈੜ ਚੱਲੂਗੀ ਵੀਰੇ।
ਦੇਣਾ ਚਾਹੀਦਾ ਬਾਈ ਹਨਾ।
ਹਾਂ ਹਾਂ
ਬਾਕੀ ਜੇ ਗੱਲ ਕਰੀਏ ਆਪਾਂ ਉਹ ਵੀ ਸਭੀ ਚੰਗੀ ਆ ਹਨਾ।
ਬਹੁਤ ਜ਼ਿਆਦਾ ਸੋਹਣੀ ਸੁਨੱਖੀ ਵੈੜ ਆ ਵੀਰੇ, ਥਣ ਵੀ ਨਜਾਇਜ਼ ਚੰਗਾ, ਲੇਵਾ ਵੀ ਬਹੁਤ ਚੰਗਾ ਲੱਗਾ ਵੈੜ ਨੂੰ।
ਬਿਲਕੁਲ ਬਾਈ ਹਨਾ।
ਹਾਂ
ਬਾਕੀ ਜਾਣ ਦੇ ਵਿੱਚ ਵੀ ਆ, ਕੋਈ ਇਹ ਨਹੀਂਗਾ ਵੀ ਕਈ ਵਾਰੀ ਅਗਲਾ ਕਹਿ ਦਿੰਦਾ ਵੀ ਬਾਈ ਲਿੱਸੀ ਜਿਹੀ ਹੁੰਦੀ ਆ, ਪੂਰੀ ਚੰਗੀ ਆ ਜਿੰਨੀ ਤੁਸੀਂ ਦੇਖ ਸਕਦੇ ਹੋ।
ਹਾਂ
ਲਿਆ ਬਈ ਮੋੜੀ ਕਰਾਂ। ਬਾਕੀ ਥਣਾਂ ਦੀ ਕੁਆਲਿਟੀ ਵੀ ਚੰਗੀ ਆ, ਇਹ ਇੱਥੋਂ ਤੁਸੀਂ ਚੈੱਕ ਕਰ ਲਓ।
ਰੰਗ ਬੜਾ ਨੋ ਬੜਾ ਸੋਹਣਾ ਲੱਗਾ ਵੈੜ ਨੂੰ।
ਬਿਲਕੁਲ ਬਾਈ। ਬਾਕੀ ਜੇ ਕਰੀਏ ਆਪਾਂ ਦੁੱਧ ਵਾਲਾ ਅੰਗ ਆ ਬਾਈ ਹਨਾ, ਤਾਂ ਤੁਸੀਂ ਚੈੱਕ ਕਰ ਲਓ ਇਹਦਾ ਥਣ ਲੇਵਾ ਇੱਥੋਂ ਬਹੁਤ ਜ਼ਿਆਦਾ ਚੰਗਾ, ਬਟਨ ਵਾਲਾ ਜਿਹਨੂੰ ਲੇਵਾ ਕਹਿੰਦੇ ਆ ਉਹ ਆ ਬਾਈ ਇਹ।
ਹਾਂ ਹੂੰ
ਤੇ ਬਾਕੀ ਅੰਦਾਜ਼ਾ ਬਾਈ ਨੇ ਦੱਸਿਆ ਵਾ ਬਾਈ ਕਿੰਨਾ ਦੁੱਧ ਪਿਆਊਗੀ ਇਹ?
ਵੀਹ ਕਿਲੋ ਮੰਨ ਕੇ ਲੈ ਲੈ ਬਈ, ਖੁੱਲਾ ਡੁੱਲਾ,
ਵੀਹ ਕਿਲੋ ਬਾਈ ਕਹਿੰਦਾ ਖੁੱਲਾ ਡੁੱਲਾ ਮੰਨ ਕੇ ਲੈ ਲੈ। ਵੀਹ ਕਿਲੋ ਦੇ ਹਿਸਾਬ ਨਾਲ ਅਵਤਾਰ ਕਿੰਨੇ ਦੀ ਦੇਣੀ ਹੈ?
ਸਿਰਫ ਜਾਇਜ਼ ਮੁੱਲ ਵੀਰੇ ਪਝੱਤਰ ਹਜ਼ਾਰ ਦੀ ਦੇਵਾਂਗੇ। ਹਾਂ ਨਾ।
ਲਓ ਵੀ ਮਿੱਤਰੋ, ਪਝੱਤਰ ਹਜ਼ਾਰ ਦੀ ਤੁਹਾਨੂੰ ਇਹ ਮਿਲ ਜਾਣੀ ਆ। ਆਰਡਰ ਤੁਸੀਂ ਇੱਥੋਂ ਚੈੱਕ ਕਰਕੇ ਦੇਖ ਲਓ, ਬਰੀਡ ਚੈੱਕ ਕਰਕੇ ਦੇਖ ਲਓ, ਕੋਈ ਕਹਿਣਾ ਹੀ ਨਹੀਂ ਹੈਗੇ ਬਾਈ। ਜਿਹੜੀ ਗੱਲਬਾਤ ਹੈਗੀ ਉਹ ਤੁਹਾਨੂੰ ਸਾਫ਼ ਵੀਡੀਓ ਦੇ ਵਿੱਚ ਦਿਸ ਵੀ ਰਹੀ ਹੈ, ਆਹ ਚੈੱਕ ਕਰ ਲਓ। ਬਾਕੀ ਬਹੁਤ ਜ਼ਿਆਦਾ ਚੰਗਾ, ਜਿਵੇਂ ਆਪਾਂ ਕਹਦੀਏ ਟੈਟ ਆਰਡਰ ਲੱਗਿਆ ਹੋਇਆ, ਹਜੇ ਵੀ ਢਿੱਲਾਂ ਪਈਆਂ, ਸਿਰੇ ਤੱਕ ਲੱਗ ਕੇ ਬਾਈ ਇਹਨੇ ਸੂਣਾ ਵਾ।
ਹੂੰ
ਬਾਤ ਕਰੀਏ ਆਪਾਂ ਬਾਈ ਹਨਾ ਇਹਦੀ ਹਨਾ, ਇਹ ਤਾਂ ਹੁਣੇ ਹੀ ਹਜੇ ਸੂਈ ਆ ਹਨਾ?
ਹਾਂਜੀ ਹਾਂਜੀ। ਇਹ ਤਾਂ ਵੀਰੇ ਮਿੰਟ ਦੋ ਚਾਰ ਹੀ ਹੋਇਆ ਸਿਰਫ ਇਸ ਸੂਈ ਨੂੰ, ਬੱਚਾ ਬਾਹਰ ਕੱਢਿਆ ਵਾ।
ਹਾਂ, ਦੋ ਚਾਰ ਹੀ ਹੋਏ ਆ। ਤੇ ਇਹਦਾ ਸੂਆ ਬਾਈ?
ਇਹ ਸੂਆ ਵੀਰੇ ਰੀਜਨਲ ਤੀਜਾ ਸੂਆ ਵੀਰੇ।
ਠੀਕ ਆ ਬਾਈ।
ਹਾਂ।
ਤੇ ਬੱਚਾ ਇਹਨੇ ਦਿੱਤਾ ਬੱਚਾ ਬਾਈ ਹਨਾ?
ਬੱਚਾ ਬੱਚਾ ਵੀਰੇ, ਹਾਂ।
ਤੇ ਅਵਤਾਰ, ਕਿੰਨਾ ਦੁੱਧ ਦੀ ਉਮੀਦ ਆ ਬਾਈ ਇਹ ਤੋਂ?
ਦੁੱਧ ਵੀਰੇ ਵੱਡੀ ਵੱਡੀ ਵੈੜ ਬਹੁਤ ਜ਼ਿਆਦੇ ਆ ਵੈੜ।
ਬਿਲਕੁਲ ਬਾਈ, ਉਹ ਦੱਸ
ਦੁੱਧ ਵੀਰੇ ਸੇਵਾ ਵਾਲਾ ਬੰਦਾ ਹੋਇਆ ਤੀਹ ਕਿਲੋ ਦੁੱਧ ਲੈ ਲੂਗਾ। ਨਹੀਂ, ਨਾਰਮਲੀ ਸੇਵਾ ਵਾਲਾ ਬੰਦਾ ਵੀਰੇ ਪੱਚੀ ਕਿਲੋ ਦੁੱਧ ਮੰਨ ਕੇ ਲੈ ਲੇ।
ਜਿਹੜੇ ਹਿਸਾਬ ਨਾਲ ਕੁਆਲਿਟੀ ਆ, ਪੱਚੀ ਕਿਲੋ ਦੁੱਧ ਮੰਨ ਕੇ ਲੈ ਲੇ ਹਨਾ।
ਹਾਂ ਹਾਂ।
ਤੇ ਇਹ ਬਾਈ ਆਪਾਂ ਕਿੰਨੇ ਦੀ ਦੇਣੀ ਆ ਸੱਜਣਾ?
ਇਹ ਸਿਰਫ ਜਾਇਜ਼ ਮੁੱਲ ਵੀਰੇ ਪਚਾਸੀ ਹਜ਼ਾਰ ਦੀ ਵੈੜ ਦੇਵਾਂਗੇ।
ਪਚਾਸੀ ਹਜ਼ਾਰ ਦੀ ਤੁਹਾਨੂੰ ਇਹ ਬੈੜ ਮਿਲ ਜਾਣੀ ਆ।
ਹਾਂ,
ਥਣ ਲੇਵੇ ਦਾ ਕੋਈ ਵੀ ਅੰਤ ਨਹੀਂ, ਤੁਸੀਂ ਇੱਥੋਂ ਚੈੱਕ ਕਰਕੇ ਦੇਖ ਲਓ। ਹਜੇ ਹੁਣੇ ਸੂਈ ਆ, ਮਗਰ ਇਹਨੇ ਬੱਚਾ ਤੁਸੀਂ ਦੇਖ ਲਓ ਬੱਚਾ ਵਾ, ਇੱਥੋਂ ਚੈੱਕ ਕਰਕੇ ਦੇਖੋ ਤੁਸੀਂ। ਮੈਂ ਕਹਿੰਦਾ ਟੌਪ ਕੁਆਲਿਟੀ ਵਾਲੀ ਗੱਲਬਾਤ ਬਾਈ ਹਨਾ।
ਬਹੁਤ ਜ਼ਿਆਦੇ ਵੀਰੇ, ਬਸ ਸੂਈ ਨੂੰ ਕਿਤੇ ਹੋਇਆ ਨਾ ਦੋ ਘੰਟੇ ਫਿਰ ਤਾਂ ਆਪਾਂ ਤੋੜ ਤਾਰ ਕੇ ਵਿਖਾ ਦਾਂਗੇ ਸਾਰੀ।
ਉਹ ਬਿਲਕੁਲ ਬਾਈ ਹਨਾ।
ਹਾਂ।
ਤੇ ਅਵਤਾਰ, ਇੱਕ ਵਾਰ ਹਨਾ ਮੋਬਾਈਲ ਨੰਬਰ ਤੇ ਐਡਰੈਸ ਆਪਣੇ ਜਿਹੜਾ ਫਾਰਮ ਦੀ ਲੋਕੇਸ਼ਨ ਬੋਲ ਦੀ, ਤਾਂ ਜੋ ਕੋਈ ਵੀ ਸੱਜਣ ਆਪਣੇ ਪੇਜ ਦੇ ਨਾਲ ਨਵਾਂ ਜੁੜਦਾ ਉਹਦੇ ਤੱਕ ਬਈ ਆਪਣਾ ਹਨਾ ਪ੍ਰੋਪਰ ਐਡਰੈਸ ਤੇ ਮੋਬਾਈਲ ਨੰਬਰ ਚਲਿਆ ਜਾਵੇ।
ਪਿੰਡ ਹੈਗਾ ਆਪਣਾ ਬਰਗਾੜੀ ਵੀਰੇ, ਨਾਮ ਹੈਗਾ ਅਵਤਾਰ ਵੀਰੇ, ਨੰਬਰ ਹੈਗਾ ਅਠਾਸੀ ਚਾਰ ਛਿਹੱਤਰ ਜ਼ੀਰੋ ਚੌਦਾਂ ਜ਼ੀਰੋ ਦੋ।
ਤੇ ਬਾਈ ਦਾ ਨੰਬਰ ਸਕਰੀਨ ਦੇ ਉੱਪਰ ਵੀ ਚੱਲ ਰਿਹਾ। ਕਿਸੇ ਵੀ ਸੱਜਣ ਦਾ ਵਿਚਾਰ ਬਣਦਾ ਵਾ, ਇੱਕ ਆ ਬਹੁਤ ਜ਼ਿਆਦਾ ਟੌਪ ਕਲਾਸ ਦੀ ਆ ਸੂਈ ਸਵਾਈ ਆਹ ਦੇਖ ਲਓ ਤੁਸੀਂ, ਤਿੰਨੇ ਸੂਈਆਂ ਹੋਈਆਂ ਚੰਗੀਆਂ ਪੂਰੀਆਂ, ਮੈਂ ਕਹਿੰਦਾ ਫੁੱਲ ਰਿਕਾਰਡ ਵਾਲੇ ਵੀ ਇਹਦੇ ਵਿੱਚੋਂ ਤੁਹਾਨੂੰ ਨਗ ਮਿਲ ਜਾਣੇ ਆ। ਇੱਕ ਆ ਸੂਣ ਵਾਲੀ, ਪੰਜਾਂ ਨਗਾਂ ਦੇ ਵਿੱਚੋਂ ਕੋਈ ਵੀ ਨਗ ਪਸੰਦ ਆਉਂਦਾ, ਬਾਈ ਦਾ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ, ਬਾਈ ਦੇ ਨਾਲ ਤੁਸੀਂ ਗੱਲਬਾਤ ਕਰ ਲੈਣੀ ਹੈ। ਜਾਨਵਰ ਨੂੰ ਖਰੀਦਣ ਤੋਂ ਪਹਿਲਾਂ ਤਸੱਲੀ ਤੁਸੀਂ ਕਰਨੀ ਹੈ। ਆਪਣਾ ਕੰਮ ਆ ਤੁਹਾਡੇ ਤੱਕ ਨਵੇਂ ਨਵੇਂ ਫਾਰਮਾਂ ਦੀਆਂ ਵੀਡੀਓ ਲੈ ਕੇ ਆਉਣਾ। ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ।